ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਰਪਨ ਸਵਾਗਤ ਕਰਦਾ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ Darpan Coaching Centre ਤੇ। ਤੋ 28 ਤਰੀਕ ਨੂੰ ਮੈਂ ਇੱਕ ਵੀਡੀਓ ਪਾਈ ਸੀਗੀ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ 10ਵੀਂ ਬੇਸ ਤੇ ਬਿਜਲੀ ਬੋਰਡ 'ਚ ਭਰਤੀਆਂ ਆਈਆਂ ਸੀਗੀਆਂ, ਠੀਕ ਹੈ। ਉਹਦੇ ਵਿੱਚ ਇੱਕ ਚੇਂਜ ਕੀਤੀ ਗਈ ਹੈ ਕਿ 10ਵੀਂ ਜਿਹੜੇ ਜਿਨ੍ਹਾਂ ਨੂੰ ਕੋਈ ਐਕਸਪੀਰੀਅੰਸ ਨਹੀਂ ਹੈਗਾ, ਹੁਣ ਉਹਨਾਂ ਨੂੰ ਨਹੀਂ ਰੱਖਿਆ ਜਾਏਗਾ, ਠੀਕ ਹੈ। PSPCL ਤੋਂ ਇੱਕ ਆਫੀਸ਼ੀਅਲੀ ਕਾਲ ਕੀਤਾ ਗਿਆ ਮੈਨੂੰ ਕਿ ਇਹਦੇ ਵਿੱਚ ਇਹ ਚੀਜ਼ ਜਿਹੜੀ ਆ ਉਹ ਨਹੀਂ ਐਕਸੈਪਟ ਕੀਤੀ ਜਾਏਗੀ। ਜਿਹੜੇ 10ਵੀਂ ਵਾਲੇ ਆ, ਸਿਰਫ 10ਵੀਂ ਵਾਲੇ, ਉੱਥੇ ਇਹਨਾਂ ਨੂੰ ਨਹੀਂ ਰੱਖਿਆ ਜਾਏਗਾ। ਸਿਰਫ ਉਹੀ ਬੰਦੇ ਵੈਲਿਡ ਹੋਣਗੇ ਜਿੱਥੇ ਡਿਗਰੀ, ਠੀਕ ਹੈ, ਕੀਤੀ ਹੈ ਜਿਨ੍ਹਾਂ ਨੇ ਮਾਈਨਿੰਗ ਇੰਜੀਨੀਅਰਿੰਗ ਦੀ ਜਾਂ ਫਿਰ ਡਿਪਲੋਮਾ ਵਗੈਰਾ ਕੀਤਾ ਹੈ। ਮਤਲਬ ਇਹ ਆ ਕਿ ਜਿਨ੍ਹਾਂ ਨੂੰ 10ਵੀਂ ਬੇਸ ਤੇ ਕੋਈ ਐਕਸਪੀਰੀਅੰਸ ਨਹੀਂ ਹੈਗਾ, ਉਹ ਹੁਣ ਇਸ ਫਾਰਮ ਨੂੰ ਅਪਲਾਈ ਨਾ ਕਰਨ। ਇਸ ਫਾਰਮ ਨੂੰ ਅਪਲਾਈ ਕਰਨ ਦੀ ਲਾਸਟ ਡੇਟ ਵੈਸੇ 1 ਜਨਵਰੀ ਸੀਗੀ, ਠੀਕ ਹੈ, ਲੇਕਿਨ ਡਾਕੂਮੈਂਟ ਵੈਰੀਫਿਕੇਸ਼ਨ ਵਗੈਰਾ ਇਹਦੀ ਹੋਣੀ ਹੈ ਜੀ। ਤੋ ਅਗਰ ਤੁਸੀਂ ਇਹ ਫਾਰਮ ਫਿਲ ਕਰ ਵੀ ਦਿੱਤਾ ਐਂਡ ਤੁਹਾਨੂੰ ਕੋਈ ਐਕਸਪੀਰੀਅੰਸ ਨਹੀਂ ਹੈਗਾ, ਤਾਂ ਤੁਸੀਂ ਕਿਸੇ ਵੀ ਸੂਰਤ ਦੇ ਵਿੱਚ ਝਾਰਖੰਡ ਨਹੀਂ ਜਾਣਾ ਜਿੱਥੇ ਇਹਨਾਂ ਨੇ ਬੁਲਾਇਆ ਵਾ। ਹੁਣ ਸਿਰਫ ਉਹੀ ਬੰਦੇ ਐਕਸੈਪਟ ਕੀਤੇ ਜਾਣਗੇ ਜਿਨ੍ਹਾਂ ਕੋਲ ਡਿਗਰੀ ਹੈ ਮਾਈਨਿੰਗ ਇੰਜੀਨੀਅਰਿੰਗ ਦੀ। ਫਰੈਸ਼ਰ ਨੂੰ ਹੁਣ ਨਹੀਂ ਰੱਖਿਆ ਜਾਏਗਾ। ਇਸ ਗੱਲ ਦਾ ਖਾਸ ਧਿਆਨ ਦੇਣਾ ਹੈ ਤੁਸੀਂ, ਠੀਕ ਹੈ। ਅਗਰ ਤੁਸੀਂ ਉਹ ਵੀਡੀਓ ਵੇਖੀ ਹੈ, ਠੀਕ ਹੈ, ਤੇ ਤੁਸੀਂ 10ਵੀਂ ਦੇ ਬੇਸ ਤੇ ਫਾਰਮ ਭਰਤਾ ਹੈ, ਚਲੋ ਭਰਤਾ ਹੁਣ ਕੋਈ ਗੱਲ ਨਹੀਂ, ਪਰ ਤੁਸੀਂ ਕਿਸੇ ਵੀ ਹਾਲਤ ਦੇ ਵਿੱਚ ਡਾਕੂਮੈਂਟ ਵੈਰੀਫਿਕੇਸ਼ਨ ਵਾਸਤੇ ਹੁਣ ਨਹੀਂ ਜਾਓਗੇ। ਸਿਰਫ ਉਹੀ ਲੋਕ ਜਾਣ ਜਿਨ੍ਹਾਂ ਕੋਲ ਹੁਣ ਡਿਗਰੀ ਹੈ ਮਾਈਨਿੰਗ ਇੰਜੀਨੀਅਰਿੰਗ ਦੀ, ਠੀਕ ਹੈ। ਇਸ ਕਰਕੇ ਅਗਰ ਤੁਸੀਂ ਸਿਰਫ 10ਵੀਂ ਬੇਸ ਤੇ ਜਾਂ ਸਿਰਫ 10ਵੀਂ 12ਵੀਂ ਬੇਸ ਤੇ ਫਾਰਮ ਭਰਿਆ ਹੈ, ਬਿਲਕੁਲ ਨਹੀਂ, ਠੀਕ ਹੈ। ਇਸ ਚੀਜ਼ ਲਈ ਪਰਸਨਲੀ ਮੈਂ ਤੁਹਾਡੇ ਕੋਲ ਮਾਫੀ ਵੀ ਮੰਗਦਾ ਹਾਂ ਕਿ ਕਿਉਂਕਿ ਮੈਂ ਜਦੋਂ ਨੋਟੀਫਿਕੇਸ਼ਨ ਨੂੰ ਪੜ੍ਹਿਆ, ਉਹਦੇ ਵਿੱਚ ਉਹ ਸਾਰੇ ਆਪਸ਼ਨ ਸੀਗੇ, ਠੀਕ ਹੈ। ਲਾਸਟ ਤੇ ਜਿਹੜਾ ਪੁਆਇੰਟ ਸੀਗਾ ਕਿ ਬਈ ਉਹ ਡਿਗਰੀ ਚਾਹੀਦੀ ਹੈ, ਜੇ ਡਿਗਰੀ ਨਹੀਂ ਤੇ ਫਿਰ ਡਿਪਲੋਮਾ, ਡਿਪਲੋਮਾ ਨਹੀਂ ਤਾਂ ਫਿਰ 10th certificate. ਤੋ I am like ਕਿ ਮੈਂ ਸੋਚਿਆ ਕਿ ਸ਼ਾਇਦ ਹਾਂ, ਜਿਨ੍ਹਾਂ ਕੋਲ 10th ਦੇ ਸਰਟੀਫਿਕੇਟ ਵੀ ਨਹੀਂ ਹੈਗਾ, ਉਹ ਫਿਰ ਉਸ ਕੇਸ 'ਚ ਕੀ ਕਰਨਗੇ? ਤਾਂ ਮੈਨੂੰ ਲੱਗਾ ਕਿ ਹਾਂ, ਜੇ 10th ਦੇ ਸਰਟੀਫਿਕੇਟ ਨਹੀਂ ਹੋਗਾ, ਫਿਰ ਹੋ ਸਕਦਾ ਸ਼ਾਇਦ 10th ਦੇ ਬੇਸ ਤੇ ਮੇਬੀ ਆਪ ਟ੍ਰੇਨਿੰਗ ਦੇ ਦੇਣ। ਬਟ PSPCL ਵੱਲੋਂ ਆਫੀਸ਼ੀਅਲ ਕਾਲ ਆਈ ਹੈ ਕਿ ਨਹੀਂ, ਅਸੀਂ ਕੋਈ ਟ੍ਰੇਨਿੰਗ ਨਹੀਂ ਦੇਣ ਵਾਲੇ, ਠੀਕ ਹੈ। ਇਸ ਲਈ ਜਿਨ੍ਹਾਂ ਨੇ ਵੀ 10th base ਤੇ ਫਾਰਮ ਭਰਿਆ ਹੈ, ਮੈਂ ਰਿਪੀਟ ਕਰਦਾ, 10th ਜਾਂ ਪਲੱਸ 2 ਬੇਸ ਤੇ ਜਿਨ੍ਹਾਂ ਨੇ ਫਾਰਮ ਭਰਿਆ ਹੈ, ਉਹ ਗਾਰੰਟੀਡ ਉੱਥੇ ਨਾ ਜਾਣ, ਬਿਲਕੁਲ ਨਾ ਜਾਣ। ਡਾਕੂਮੈਂਟ ਵੈਰੀਫਿਕੇਸ਼ਨ ਦਾ ਕੋਈ ਫਾਇਦਾ ਨਹੀਂ ਹੋਣਾ, ਉਲਟਾ ਤੁਹਾਡਾ ਕਿਰਾਇਆ ਹੀ ਲੱਗਣਾ ਹੈ। ਸੋ ਉਹ ਨਾ ਜਾਓ। ਕੋਈ ਵੀ ਬੰਦਾ, ਠੀਕ ਹੈ, ਜਿਹਨੇ 10th ਜਾਂ ਪਲੱਸ 2 ਬੇਸ ਤੇ ਫਾਰਮ ਭਰਿਆ ਹੈ, ਉਹ ਝਾਰਖੰਡ ਨਾ ਪਹੁੰਚੇ। ਸਿਰਫ ਤੇ ਸਿਰਫ ਉਹੀ ਡਾਕੂਮੈਂਟ ਵੈਰੀਫਿਕੇਸ਼ਨ ਲਈ ਜਾਣ ਜਿਨ੍ਹਾਂ ਨੂੰ ਉਹ 5 ਸਾਲ ਦਾ ਐਕਸਪੀਰੀਅੰਸ ਹੈ, ਠੀਕ ਹੈ। ਇਸ ਚੀਜ਼ ਨੂੰ ਮੈਂ ਥੋੜਾ ਕਲੈਰੀਫਾਈ ਕਰਦਾ। ਮੈਂ ਇੱਕ ਅੰਦਾਜ਼ਾ ਲਗਾਇਆ ਹੈ ਕਿ ਅਗਰ ਮੰਨ ਲਓ, ਕਿਉਂਕਿ ਪੰਜਾਬ ਦੇ ਵਿੱਚ ਕੋਈ ਵੀ ਮਾਈਨਿੰਗ ਇੰਜੀਨੀਅਰਿੰਗ ਦਾ ਨਹੀਂ ਹੈਗਾ, ਠੀਕ ਹੈ, ਕੋਈ ਇੱਕ ਵੀ ਨਹੀਂ ਹੈਗਾ, ਤਾਂ ਉਸ ਕੇਸ 'ਚ ਮੈਂ ਅੰਦਾਜ਼ਾ ਲਗਾਇਆ ਕਿ ਅਗਰ ਇਦਾਂ ਹੋਵੇ ਕਿ ਮਤਲਬ ਮੰਨ ਲਓ ਇਹਨਾਂ ਨੂੰ ਡਿਗਰੀ ਵਾਲਾ ਨਹੀਂ ਮਿਲਿਆ, ਇਹਨਾਂ ਕਿਹਾ ਡਿਪਲੋਮਾ ਵਾਲਾ ਰੱਖ ਲੈਣਗੇ, ਡਿਪਲੋਮਾ ਨਹੀਂ ਮਿਲਿਆ ਤਾਂ ਮੰਨ ਲਓ ਸਰਟੀਫਿਕੇਟ ਵਾਲਾ ਰੱਖ ਲੈਣਗੇ। ਤਾਂ ਮੈਂ ਇੱਕ ਅੰਦਾਜ਼ਾ ਲਗਾਇਆ ਕਿ ਅਗਰ ਸਰਟੀਫਿਕੇਟ ਵਾਲਾ ਵੀ ਨਹੀਂ ਮਿਲਿਆ, ਫਿਰ ਇਹ ਕੀ ਕਰਨਗੇ? ਤਾਂ ਉੱਤੋਂ ਮੇਰੇ ਦਿਮਾਗ 'ਚ ਇੱਕ ਗੱਲ ਆਈ ਕਿ ਹੋ ਸਕਦਾ ਫਿਰ ਇਹ 10th ਵਾਲੇ ਨੂੰ ਹੀ ਰੱਖ ਲੈਣ, ਕਿਉਂਕਿ ਅਗਰ ਤਿੰਨੋਂ ਨਹੀਂ ਮਿਲੇ ਤਾਂ ਉਹ 10th base ਤੇ ਰੱਖ ਸਕਦੇ ਆ।
ਲੇਕਿਨ ਇਹ ਅੰਦਾਜ਼ਾ ਗਲਤ ਹੋ ਗਿਆ ਹੈ, ਬਿਲਕੁਲ ਗਲਤ ਹੈ, ਠੀਕ ਹੈ। PSPCL ਵੱਲੋਂ ਲਾਈਕ ਜਦੋਂ ਮੈਨੂੰ ਕਾਲ ਆਈ ਤਾਂ ਮੈਨੂੰ ਇਸ ਗੱਲ ਦੀ ਸੱਚਾਈ ਦਾ ਪਤਾ ਲੱਗਾ। ਆਲਦੋ ਮੈਂ ਇੱਕ ਨੰਬਰ ਤੇ ਫੋਨ ਕਰਕੇ ਵੈਰੀਫਾਈ ਵੀ ਕੀਤਾ ਸੀ ਇਸ ਚੀਜ਼ ਨੂੰ, ਬਟ ਉਹ ਨੰਬਰ ਸ਼ਾਇਦ ਆਫੀਸ਼ੀਅਲ ਨਹੀਂ ਸੀਗਾ, ਠੀਕ ਹੈ। ਮੈਨੂੰ ਨੈਟ ਤੋਂ ਕੋਈ ਗਲਤ ਨੰਬਰ ਮਿਲ ਗਿਆ ਸੀਗਾ, ਠੀਕ ਹੈ। ਉਹ ਨੰਬਰ ਤਾਂ ਮੈਨੂੰ ਯਾਦ ਨਹੀਂ ਕਿਉਂਕਿ ਉਹ ਕਾਲਜ ਡਿਲੀਟ ਹੋ ਗਈ ਹੈ, ਤਾਂ ਨੰਬਰ ਮੈਨੂੰ ਸੀਰੀਅਸਲੀ ਯਾਦ ਨਹੀਂ ਆ। ਬਟ I assure, ਮੈਂ ਇਸ ਚੀਜ਼ ਨੂੰ ਬਿਲਕੁਲ ਬਲੀਵ ਕਰਦਾ ਹਾਂ, ਮੈਂ ਇਹ ਮੰਨਦਾ ਕਿ ਇਹ ਥੋੜ੍ਹੀ ਜਿਹੀ ਗਲਤੀ ਹੋ ਗਈ, ਇਹ ਮੈਨੂੰ ਉਹ ਅੰਦਾਜ਼ਾ ਜਿਹੜਾ ਉਹ ਨਹੀਂ ਲਗਾਉਣਾ ਚਾਹੀਦਾ, ਠੀਕ ਹੈ। ਬਟ it's okay, ਜੇ ਤੁਸੀਂ 10th ਜਾਂ ਪਲੱਸ 2 ਦੇ ਬੇਸ ਤੇ ਫਾਰਮ ਨੂੰ ਭਰਿਆ ਹੈ, ਬਿਲਕੁਲ ਵੀ ਝਾਰਖੰਡ ਨਾ ਜਾਇਓ, ਕਿਉਂਕਿ ਉਹਨਾਂ ਨੇ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਦੇ ਵਿੱਚ ਕੋਈ ਇਹ ਗੱਲ ਨਹੀਂ ਸੁਣਨੀ। ਸਿਰਫ ਜਿਨ੍ਹਾਂ ਕੋਲ ਡਿਗਰੀ ਹੈ, ਡਿਪਲੋਮਾ ਹੈ, ਪਲੱਸ 5 ਸਾਲ ਦਾ ਐਕਸਪੀਰੀਅੰਸ ਹੈ ਮਾਈਨਿੰਗ ਇੰਜੀਨੀਅਰਿੰਗ ਦਾ, ਉਹੀ ਉਹੀ ਲੋਕ ਜਿਹੜੇ ਆ ਉਹ ਝਾਰਖੰਡ ਜਾਣ ਆਪਣੀ ਡਾਕੂਮੈਂਟ ਵੈਰੀਫਿਕੇਸ਼ਨ ਵਾਸਤੇ। ਬਾਕੀ ਲੋਕ ਜਿਹੜੇ ਆ, ਠੀਕ ਹੈ, ਕਿਉਂਕਿ ਪਹਿਲੇ ਸਟੈਪ 'ਚ ਤਾਂ ਸਿਰਫ ਪੋਸਟ ਹੀ ਕਰਨਾ ਸੀਗਾ, ਠੀਕ ਹੈ। ਆਲਦੋ ਇੱਕ ਚੀਜ਼ ਹੋਰ ਹੈ ਕਿ ਮੈਂ 28 ਜਾਂ ਮੇਬੀ 29 ਨੂੰ ਇਹ ਵੀਡੀਓ ਪਾਈ ਸੀਗੀ ਐਂਡ ਲਾਸਟ ਡੇਟ ਦੀ 1 ਤਰੀਕ ਸੀਗੀ, ਤਾਂ ਉਹ ਮੈਨੂੰ ਲੱਗਾ ਕਿ ਹਾਂ ਸ਼ਾਇਦ ਦੋ ਤਿੰਨ ਲੋਕਾਂ ਕੋਲ ਮਸਾਂ ਭਰਿਆ ਜਾਏਗਾ, ਕਿਉਂਕਿ ਸੀਰੀਅਸਲੀ ਇੰਨਾ ਟਾਈਮ ਹੀ ਨਹੀਂ ਹੈਗਾ ਕਿ ਉੱਥੇ ਤੱਕ ਪਹੁੰਚ ਸਕੇ। ਬਟ ਚਲੋ ਜੋ ਹੋ ਗਿਆ ਹੋ ਗਿਆ, ਉਸ ਦੇ ਲਈ ਮੈਂ ਪਰਸਨਲੀ ਸਪੀਕਿੰਗ ਮੈਂ ਆਪਣੇ ਬਿਹਾਫ ਤੇ ਤੁਹਾਡੇ ਕੋਲ ਮਾਫੀ ਮੰਗਦਾ ਵਾਂ ਅਗਰ ਤੁਸੀਂ ਉਹ ਫਾਰਮ ਭਰ ਕੇ ਭੇਜਤਾ ਹੈ, ਠੀਕ ਹੈ, ਇਹ ਗਲਤੀ ਹੋ ਗਈ। ਐਂਡ ਮੇਰੀਆਂ ਬਹੁਤ ਸਾਰੀਆਂ ਵੀਡੀਓਜ਼ ਦੇ ਵਿੱਚੋਂ ਸਿਰਫ ਇਹ ਵੀਡੀਓ ਆ ਜਿਹਦੇ ਵਿੱਚ ਮੇਰੇ ਕੋਲ ਇਹ ਗਲਤੀ ਹੋਈ ਆ, ਮੇਬੀ ਰੀਡ ਕਰਨ 'ਚ ਗਲਤੀ ਹੋ ਗਈ ਮੇਰੇ ਕੋਲ। ਇਸ ਤੋਂ ਇਲਾਵਾ ਮੈਂ ਕਿਸੇ ਵੀ ਵੀਡੀਓ 'ਚ ਗਲਤੀ ਨਹੀਂ ਕੀਤੀ। ਚਲੋ ਇੱਕ ਗਲਤੀ ਰੱਬ ਵੀ ਮਾਫ ਕਰਦਾ ਹੈ, ਠੀਕ ਹੈ। I hope ਤੁਸੀਂ ਵੀ ਸਾਰੇ ਲੋਕ ਵੀ ਮੈਨੂੰ ਮਾਫ ਕਰ ਦੋਗੇ ਇਸ ਚੀਜ਼ ਲਈ, ਠੀਕ ਹੈ। ਬਿਲਕੁਲ ਮੈਂ ਮਾਫੀ ਚਾਹੁੰਦਾ ਤੁਹਾਡੇ ਕੋਲ ਐਂਡ ਪਰਸਨਲੀ ਇਹਦੇ ਲਈ ਮੇਰੀ ਹੀ ਗਲਤੀ ਹੈ, ਕਿਉਂਕਿ ਸ਼ਾਇਦ ਮੈਨੂੰ ਆਪਣੇ ਬੇਸ ਤੇ ਨਹੀਂ ਹੀ ਸੋਚਣਾ ਚਾਹੀਦਾ, ਠੀਕ ਹੈ। ਇਹ ਚੀਜ਼ ਮੈਂ ਇੰਟੈਂਸ਼ਨਲੀ ਬਿਲਕੁਲ ਨਹੀਂ ਕੀਤੀ, ਮੇਰਾ ਇਹ ਇਰਾਦਾ ਬਿਲਕੁਲ ਨਹੀਂ ਸੀਗਾ ਕਿ ਤੁਹਾਨੂੰ ਕੋਈ ਮਿਸਗਾਈਡ ਕਰਾਂ ਜਾਂ ਮਿਸਲੀਡ ਕਰਾਂ, ਬਿਲਕੁਲ ਨਹੀਂ ਸੀਗਾ। ਜਸਟ ਇੱਕ ਥਾਟ ਆਇਆ ਮਾਈਂਡ ਦੇ ਵਿੱਚ ਕਿ ਅਗਰ ਮੰਨ ਲਓ ਉਹਨਾਂ ਨੂੰ ਨਹੀਂ ਮਿਲਿਆ, ਫਿਰ ਸ਼ਾਇਦ ਲਾਸਟ ਰਸਤਾ ਉਹਨਾਂ ਕੋਲ ਇਹੀ ਬਚੇਗਾ ਕਿ ਉਸ ਕੇਸ ਦੇ ਵਿੱਚ ਉਹ ਬਿਨਾਂ ਐਕਸਪੀਰੀਅੰਸ ਵਾਲੇ ਸ਼ਾਇਦ ਰੱਖ ਲੈਣ, ਠੀਕ ਹੈ। ਲੇਕਿਨ ਫਾਈਨਲੀ ਉਹਨਾਂ ਨੇ ਵੈਰੀਫਾਈ ਕੀਤਾ, ਮੈਨੂੰ ਲਾਈਕ ਕਾਲ ਕਰਕੇ ਕਨਫਰਮ ਕੀਤਾ ਕਿ ਨਹੀਂ ਬਈ, ਇਸ ਤਰ੍ਹਾਂ ਦਾ ਕੁਛ ਨਹੀਂ ਹੈ, ਅਸੀਂ ਇਸ ਤਰ੍ਹਾਂ ਰੱਖਣੇ ਆ। ਤਾਂ ਮੈਂ ਕਿਹਾ ਚਲੋ ਠੀਕ ਹੈ। ਫਿਰ ਲਾਈਕ ਮੇਰੇ ਦਿਮਾਗ 'ਚ ਆਇਆ ਕਿ ਕਿਉਂ ਨਾ ਇੱਕ ਵੀਡੀਓ ਬਣਾ ਕੇ ਤੁਹਾਨੂੰ ਸਾਰਿਆਂ ਨੂੰ ਸੂਚਿਤ ਕਰ ਦਿੱਤਾ ਜਾਵੇ ਕਿ ਅਗਰ ਕਿਸੇ ਨੇ 10ਵੀਂ 12ਵੀਂ ਦੇ ਬੇਸ ਤੇ ਭਰ ਵੀ ਲਿਆ ਹੈ, ਠੀਕ ਹੈ, ਤਾਂ ਵੀ ਉਹ ਡਾਕੂਮੈਂਟ ਵੈਰੀਫਿਕੇਸ਼ਨ ਵਾਸਤੇ ਨਾ ਜਾਣ, ਠੀਕ ਹੈ, ਬਿਲਕੁਲ ਨਾ ਜਾਣ ਐਂਡ ਅਲਟੀਮੇਟਲੀ ਜੋ ਹੈ ਇਸ ਫਾਰਮ ਨੂੰ ਬਿਲਕੁਲ ਇਗਨੋਰ ਸਮਝਣ, ਠੀਕ ਹੈ। ਇਸ ਤੋਂ ਇਲਾਵਾ ਮੈਂ ਤੁਹਾਨੂੰ ਇਹ ਵੀ ਅਸ਼ੋਰ ਕਰਦਾ ਹਾਂ ਕਿ ਜਿੰਨੀਆਂ ਅੱਗੇ ਵੀਡੀਓਜ਼ ਆਉਣਗੀਆਂ ਉਹਦੀ ਬਿਲਕੁਲ ਸਹੀ ਜਾਣਕਾਰੀ, because ਇੱਕ ਗਲਤੀ ਤਾਂ ਮੇਰੇ ਕੋਲ ਹੋਈ ਹੈ, ਮੈਂ ਮੰਨ ਲਿਆ, ਚਲੋ ਇੱਕ ਗਲਤੀ ਸ਼ਾਇਦ ਰੱਬ ਵੀ ਮਾਫ ਕਰ ਦਿੰਦਾ ਹੈ। I hope ਕਿ ਤੁਸੀਂ ਵੀ ਮੈਨੂੰ ਮਾਫ ਕਰ ਦੋਗੇ ਸਾਰੇ ਜਾਣੇ। ਐਂਡ PSPCL officials ਤੋਂ ਵੀ ਮੈਂ ਮਾਫੀ ਚਾਹੂੰਗਾ ਅਗਰ ਮੇਰੀ ਵਜ੍ਹਾ ਕਰਕੇ ਕੁਛ ਇਸ਼ੂ ਹੋਇਆ। ਬਟ ਹਾਂ, ਮੇਰਾ ਇਹੋ ਜਿਹਾ ਕੋਈ ਵੀ ਇਰਾਦਾ ਨਹੀਂ ਸੀਗਾ, ਠੀਕ ਹੈ, ਕੋਈ ਮਿਸਲੀਡ ਕਰਨ ਦਾ, ਮਿਸਗਾਈਡ ਕਰਨ ਦਾ, ਠੀਕ ਹੈ। ਰੱਬ ਦਾ ਦਿੱਤਾ ਹੋਇਆ ਬਹੁਤ ਕੁਛ ਹੈ। ਚਲੋ ਇਸ ਚੀਜ਼ ਲਈ ਫਿਰ ਤੋਂ ਮਾਫੀ ਚਾਹੂੰਗਾ ਐਂਡ ਪਲੀਜ਼ ਕੋਈ ਵੀ ਨਾ ਜਾਵੇ, ਠੀਕ ਹੈ। ਜਿਹੜੇ ਵੀ ਲੋਕ ਜਿਨ੍ਹਾਂ ਨੇ ਫਾਰਮ ਭਰਿਆ ਹੈ ਉਹ ਨਾ ਜਾਣ, ਠੀਕ ਹੈ। ਤੇ ਇੱਕ ਵਾਰ ਫਿਰ ਤੋਂ ਮੈਂ ਸਾਰੇ ਤੋਂ ਮਾਫੀ ਮੰਗਦਾ ਵਾਂ। I hope ਤੁਹਾਨੂੰ ਇਹ ਗੱਲ ਸਮਝ 'ਚ ਆ ਗਈ ਹੋਏਗੀ। ਬਹੁਤ ਬਹੁਤ ਸ਼ੁਕਰੀਆ, thank you.